ਵਿਆਹ ਵਾਲੇ ਮੁੰਡੇ ਨੇ ਵਰਮਾਲਾ ਪਾਉਣ ਵਿੱਚ ਲਾਇਆ ਟਾਈਮ ਤਾਂ ਕੁੜੀ ਨੇ ਸਟੇਜ ਤੇ ਕਰਤਾ ਸ਼ਰੇਆਮ ਕਾਂਡ। ਦੋਸਤੋ, ਅਕਸਰ ਹੀ ਕਈ ਵਾਰ ਵਿਆਹਾਂ ਵਿੱਚ ਛੋਟੀਆਂ-ਛੋਟੀਆਂ ਗੱਲਾਂ ਵੀ ਵੱਡੇ ਸਿਆਪੇ ਪਾ ਦਿੰਦੀਆਂ ਨੇ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੀ ਕੁੜੀ ਮੁੰਡੇ ਨੂੰ ਵਰਮਾਲਾ ਫੜਾ ਕੇ ਉਸ ਵੱਲ ਉਂਗਲ ਕਰਕੇ ਕੁਝ ਬੋਲ ਰਹੀ ਏ। ਦਰਅਸਲ ਜਦੋਂ ਇਸ ਮੁੰਡਾ ਕੁੜੀ ਦਾ ਵਰਮਾਲਾ ਦਾ ਸ਼ਗਨ ਹੋ ਰਿਹਾ ਸੀ ਤਾਂ ਮੁੰਡਾ ਕੁੜੀ ਦੇ ਵਰਮਾਲਾ ਪਾਉਣ ਵਿੱਚ ਥੋੜਾ ਜਿਹਾ ਟਾਈਮ ਲਗਾ ਦਿੰਦਾ ਏ, ਜਿਸ ਕਰਕੇ ਕੁੜੀ ਨੂੰ ਗੁੱਸਾ ਚੜ ਜਾਂਦਾ ਹੈ ਅਤੇ ਕੁੜੀ ਗੁੱਸੇ ਵਿੱਚ ਆਪਣੀ ਵਰਮਾਲਾ ਮੁੰਡੇ ਨੂੰ ਫੜਾ ਦਿੰਦੀ ਹੈ ਅਤੇ ਉਸ ਵੱਲ ਉਂਗਲ ਕਰਕੇ ਕਹਿੰਦੀ ਹੈ ਕਿ ਮੈਨੂੰ ਇਹੋ ਜਿਹਾ ਮਜ਼ਾਕ ਬਿਲਕੁਲ ਪਸੰਦ ਨਹੀਂ, ਤੂੰ ਤਾਂ ਵਰਮਾਲਾ ਪਾਉਣ ਵਿੱਚ ਹੀ ਬਹੁਤ ਟਾਈਮ ਲਗਾ ਦਿੱਤਾ, ਅਤੇ ਹੋਰ ਵੀ ਬਹੁਤ ਕੁਝ ਬੋਲਦੀ ਏ, ਜਿਸ ਨੂੰ ਸੁਣ ਕੇ ਮੁੰਡੇ ਨੂੰ ਵੀ ਗੁੱਸਾ ਚੜ ਜਾਂਦਾ ਹੈ ਅਤੇ ਉਹ ਸਟੇਜ ਤੋਂ ਥੱਲੇ ਚਲਿਆ ਜਾਂਦਾ ਏ। ਇਹ ਦੇਖ ਕੇ ਵਿਚੋਲਾ ਦੋਵਾਂ ਨੂੰ ਸਮਝਾਉਂਦਾ ਹੈ, ਪਰ ਮੁੰਡਾ ਵਿਆਹ ਤੋਂ ਜਵਾਬ ਦੇ ਦਿੰਦਾ ਏ ਅਤੇ ਕਹਿੰਦਾ ਹੈ ਕਿ ਜਿਹੜੀ ਵਿਆਹ ਤੋਂ ਪਹਿਲਾਂ ਹੀ ਮੈਨੂੰ ਉਂਗਲਾਂ ਦਿਖਾ ਕੇ ਗੱਲ ਕਰਦੀ ਹੈ, ਉਹ ਅੱਗੇ ਜਾ ਕੇ ਕੀ ਕੁਝ ਕਰੂ, ਅਤੇ ਮੁੰਡਾ ਬਰਾਤ ਲੈ ਕੇ ਵਾਪਸ ਚਲਿਆ ਜਾਂਦਾ ਏ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਮੁੰਡਾ ਸਹੀ ਹੈ ਜਾਂ ਕੁੜੀ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।